ਮੁੱਛਾਂ ਦੇ ਚੱਕਰ 'ਚ ਕਿਤੇ ਬੈਗ 'ਚ ਖਾ ਲੈਂਦੇ। ਸੋ ਆਪਾਂ ਹੋ ਗਏ ਆ ਜੀ ਵਿਹਲੇ। ਆਹ ਚੈੱਕ ਕਰ ਸਕਦੇ ਹੋ ਤੁਸੀਂ ਹੁਣ ਮੁੱਛ ਇੱਧਰ ਦੋ ਬਣ ਜਾਂਦੀਆਂ ਨੇ ਵੈਸੇ, ਪਰ ਉਦਾਂ ਅੱਗੇ ਨਾਲੋਂ ਬੈਟਰ ਹੈ। ਦਮਨ ਦੱਸੂਗਾ।
ਨਹੀਂ, ਸਹੀ ਨੇ ਬਿਲਕੁਲ।
ਸਹੀ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਹੈਗਾ ਜੀ ਆਪਾਂ ਨੂੰ ਕੰਮ ਫਲੈਕਸ ਵਾਲਾ ਸਭ ਤੋਂ ਮੇਨ। ਸੋ ਆਪਾਂ ਹੁਣ ਚੱਲਦੇ ਆਂ ਤੇ ਬਾਈ ਨੂੰ ਬੁਲਾਉਂਦੇ ਆ, ਉਹ ਨਾਪ ਲੈ ਕੇ ਜਾਊਗਾ, ਫਿਰ ਉਹਨੂੰ ਡਿਜ਼ਾਈਨ ਦੱਸ ਕੇ ਆਉਂਦੇ ਆ। ਉਧਰੋਂ ਹਣੀ ਵੀਰ ਆ ਰਿਹਾ ਹੈ, ਸੋ ਪ੍ਰੀਤ ਨੂੰ ਵੀ ਬੁਲਾ ਲੈਂਦੇ ਆ। ਸੋ ਅੱਜ ਆਪਾਂ ਫਲੈਕਸ ਵਾਲਾ ਕੰਮ ਪਹਿਲਾਂ ਨਿਬੇੜਦੇ ਆ, ਫਿਰ ਬਾਕੀ ਦੇ ਕੰਮ ਫਿਰ ਨਾਲ ਨਾਲ ਤੁਹਾਨੂੰ ਦਿਖਾਈ ਚੱਲਾਂਗੇ ਜੋ ਜੋ ਕਰਦੇ ਆ। ਟਾਈਮ ਦਸ ਵੱਜ ਗਏ ਜੀ, ਅੱਜ ਫਿਰ ਧੁੰਦ ਪੈ ਗਈ ਆ। ਅੱਜ ਤਾਂ ਨਹੀਂ ਧੁੱਪ ਨਿਕਲਦੀ ਮੈਨੂੰ ਲੱਗਦਾ। ਵੇਖ ਲਓ ਜੀ ਇਹਦੇ ਕੰਮ, ਜੇ ਪੈਰ ਥੱਲੇ ਆ ਗਿਆ ਨਾ ਵੇਖ ਲਈ ਫਿਰ ਫਿਰ ਤੇਰੀ ਚਿੰਗਿਆੜਾ ਨਿਕਲ ਜਾਣੀ ਆ। ਪੈਰ ਕੋਈ ਛੋਟਾ ਜਿਹਾ ਟਾਇਰ ਨਹੀਂ ਹੈਗਾ ਇਹਦਾ, ਵੇਖ ਲੈ। ਹਟਣਾ ਥੋੜੀ ਪੰਗੇ ਲੈਣੋਂ। ਕਿਹਨੂੰ ਸੱਚੀ ਆ ਜਾਣਾ ਥੱਲੇ ਯਾਰ, ਹੱਦ ਆ ਗਿਆ ਆ ਗਿਆ ਹੈ। ਵੇਖਾਂ ਭਲਾ, ਵੇਖ ਲੈ ਸੱਚੀ ਰੱਖੀ ਵੱਟੀ ਆ ਜੀ, ਚੱਪਲ ਗੱਲੀ ਰੱਖੀ ਸੀ। ਆ
ਚੱਲ ਨਗਾ।
ਕੋਨੂੰ ਯਾਰ ਤੂੰ ਸ਼ਰਾਰਤਾਂ ਘੱਟ ਕਰਿਆ ਕਰ।
ਪਾ ਦੇ ਤਾਂ ਲਿਆ, ਵੇਖ ਲਓ ਸੱਚੀ ਹੁਣ।
ਚੱਪਲ ਹੁਣ ਖੁਸ਼ ਹੈ?
ਹਾਂ, ਮੇਰਾ ਪੈਰ ਟੁੱਟ ਗਿਆ।
ਲਓ ਵੀ ਪਾ ਤੇ ਮਿੱਤਰਾਂ ਨੇ ਚਾਲੇ ਆਫਿਸ ਨੂੰ। ਹਣੀ ਵੀਰਾ ਵੀ ਆ ਰਿਹਾ ਤੇ ਫਲੈਕਸ ਵਾਲਾ ਫੇਰ ਨੰਬਰ ਬੰਦ ਕਰੀ ਬੈਠਾ ਯਾਰ। ਨਵੇਂ ਵਾਲੇ ਕੋਲ ਵੀ ਔਖਾ ਹੀ ਹੈ ਯਾਰ ਫਲੈਕਸ ਵਾਲਿਆਂ ਦਾ। ਚੱਲ ਦੇਖਦੇ ਆ ਚੱਲ ਕੇ। ਲਓ ਜੀ ਆਫਿਸ ਪਹੁੰਚ ਗਏ ਆ, ਹਣੀ ਵੀਰਾ ਆਉਂਦਾ ਤਾਂ ਫਿਰ ਫਲੈਕਸ ਵਾਲੇ ਕੋਲ ਚੱਲ ਕੇ ਆਉਂਦੇ ਆ। ਲਓ ਵੀ ਮਿੱਤਰੋ ਪਹੁੰਚ ਚੁੱਕੇ ਨੇ ਹਣੀ ਜੀ ਆਪਣੇ ਨਾਲ। ਆਉਂਦਿਆਂ ਸਾਰ ਖਿੜਕੀਆਂ ਖੁੜਕੀਆਂ ਖੋਲ ਕੇ ਧੁੱਪ ਸੇਕਣ ਲੱਗ ਗਏ। ਤੇ ਕੀ ਕਰ ਰਹੇ ਹੋ ਤੁਸੀਂ?
ਵਿੰਡੋ ਡਾਊਨਲੋਡ ਕਰ ਰਿਹਾ, ਵਿੰਡੋ।
ਵਿੰਡੋ ਡਾਊਨਲੋਡ ਕਰਦਾ। ਹੁਣ ਕੀ ਕਹਿੰਦਾ ਤੇਰਾ ਫਲੈਕਸ ਵਾਲਾ? ਮੈਂ ਪਤਾ ਇਹਨਾਂ ਨੂੰ ਦੱਸੀ ਜਾਂਦਾ ਵੀ ਇਹ ਫਲੈਕਸ ਲਵਾ ਕੇ ਦਊਗਾ ਹੁਣ ਮੈਨੂੰ।
ਅਲੈਕਸਾ ਤੇ ਆ ਰਿਹਾ।
ਆ ਰਿਹਾ? ਅੱਛਾ, ਕਿਹੜਾ ਉਹੀ ਕੱਲ ਵਾਲਾ ਕਿ ਹੋਰ ਕੋਈ?
ਨਹੀਂ, ਹੋਰ ਆ ਬਈ, ਹੋਰ ਆ।
ਹੋਰ ਕੋਈ ਆਊਗਾ? ਫਲੈਕਸ ਵਾਲਿਆਂ ਦੀ ਹਵਾ ਖਰਾਬ ਹੋਈ ਹੈ ਯਾਰ, ਬਹੁਤ ਔਖਾ ਕੀਤਾ ਪਿਆ। ਲਓ ਵੀ ਮਿੱਤਰੋ, ਸੰਗਰੂਰ ਚ ਲੱਗ ਰਹੇ ਨੇ ਭਾਂਤ ਭਾਂਤ ਤੇ ਜਾਮ, ਤੁਹਾਨੂੰ ਦੱਸਿਆ ਹੀ ਹੈ। ਅੱਜ ਹੁਣ ਅਸੀਂ ਪੁਲ ਕੋਲ ਆ ਗਏ ਆ। ਇੱਧਰ ਧੂਰੀ ਵਾਲੇ ਪਾਸੇ ਵੀ ਜਾਮ ਲੱਗਿਆ ਪਿਆ, ਨਾਨਕਾਣੇ ਚੌਂਕ 'ਚ ਵੀ ਜਾਮ ਲੱਗਿਆ। ਜਿੱਥੇ ਪੁਲਿਸ ਵਾਲੇ ਖੜ ਜਾਂਦੇ ਨੇ ਉੱਥੇ ਜਾਮ ਲੱਗ ਜਾਂਦਾ। ਦਮਨ ਆਪਣੇ ਨਾਲ ਆ ਚੁੱਕੇ ਨੇ ਦਮਨਪ੍ਰੀਤ ਸਿੰਘ।
ਸਹੀ ਗੱਲ ਹੈ। ਤੁਸੀਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ, ਪਰ ਕਦੀ ਟਾਟਾ ਸੁਮੋ ਤੇ ਦੇਖਿਆ ਐਗਜ਼ੌਸਟ ਲੱਗਿਆ? ਦੇਖੋ ਲੱਗੇ।
ਸਹੀ ਗੱਲ ਆ। ਇਹ ਗੱਡੀਆਂ ਦਾ ਇਹਨੂੰ ਸ਼ੌਂਕ ਆ ਮੁੰਡੇ ਨੂੰ, ਗੱਡੀਆਂ ਬਹੁਤ ਘੈਂਟ ਤਰੀਕੇ ਨਾਲ ਦੇਖ ਲੈਂਦਾ ਇਹ। ਆਪਾਂ ਨਹੀਂ ਨੋਟ ਕਰਦੇ ਪਰ ਇਹ ਬਹੁਤ ਗੱਲਾਂ ਨੋਟ ਕਰ ਲੈਂਦਾ।
ਤੇ ਆਪਾਂ ਹੁਣ ਚੱਲੇ ਆਂ ਜੀ, ਚੱਲੇ ਆਂ ਜੀ, ਕਿੱਥੇ ਚੱਲੇ ਆਂ ਜੀ? ਅਸੀਂ ਚੱਲੇ ਆਂ ਗੱਬਰ ਵੀਰੇ ਕੋਲ। ਆਹ ਮੁੱਛਾਂ ਦਾ ਤੁਸੀਂ ਹਾਲ ਦੇਖ ਰਹੇ ਹੋ, ਇਹ ਵਿੰਗੀਆਂ ਟੇਢੀਆਂ ਜਿਹੀਆਂ ਹੋਈਆਂ ਪਈਆਂ ਨੇ, ਸੈੱਟ ਕਰਾ ਕੇ ਲਿਆਉਣੇ ਆ। ਤੇ ਬਾਈ ਦਾ ਕੰਮ ਬਹੁਤ ਘੈਂਟ ਆ, ਮੁੱਛਾਂ ਦਾੜੀ ਦਾ ਹੀ ਕੰਮ ਆ ਮੇਨ। ਤੇ ਦਮਨ ਨੂੰ ਵੀ ਦਿਖਾ ਕੇ ਲਿਆਉਣੇ। ਦਮਨ ਕਹਿੰਦਾ ਸੀ ਵੀ ਮੈਂ ਵੀ ਆਪਣੀਆਂ ਮੁੱਛਾਂ ਥੋੜ੍ਹੀਆਂ ਸੈੱਟ ਕਰਾਉਣੀਆਂ। ਦਮਨ ਨੇ ਪਰ ਆਪੇ ਸੈੱਟ ਕਰ ਲਈਆਂ ਨੇ, ਪਰ ਇਹਨੂੰ ਕੰਮ ਦਿਖਾ ਕੇ ਲਿਆਉਣਾ ਬੰਦੇ ਦਾ, ਬੰਦੇ ਦਾ ਕੰਮ ਵਧੀਆ ਉਹਦਾ।
ਨਾ ਪਈ।
ਸੋ ਆਪਾਂ ਚੱਲਦੇ ਆਂ ਤੇ ਚੱਲ ਉਹ ਵੀ ਮਿੱਤਰੋ ਪਹੁੰਚ ਚੁੱਕੇ ਆਂ ਬਾਈ ਦੇ ਸਲੂਨ 'ਚ। ਯਾ ਲਓ ਵੀ ਬੰਨੀਆਂ ਗਈਆਂ ਮੁੱਛਾਂ। ਤੇਰੀਆਂ ਬਣਵਾ ਦਈਏ, ਤੇਰੀਆਂ ਬਣਵਾ ਦਈਏ।
ਐਵੇਂ ਦਾ ਹੈ। ਨਾ, ਹਲੇ ਨਹੀਂ।
ਹੂੰ ਕਰਾ ਦਿੰਦੇ ਆ।
ਫਿਰ ਡੈਮੇਜ ਬੜੀ ਹੁੰਦੀ ਆ ਬਾਈ, ਬਾਹਲੀ ਖਰਾਬ।
ਨਹੀਂ ਤੇਰੀਆਂ ਓਏ ਤਾਂ ਹੀ ਸੈੱਟ ਹੋਣਗੀਆਂ ਏ। ਉਹ ਵੀ ਮਿੱਤਰੋ ਹੋ ਗਿਆ ਵਿਹਲੇ, ਢਾਈ ਵਜੇ ਆਏ। ਓਏ ਉਹ ਬਾਰੀ ਕਿੰਨੀ ਖੁੱਲੀ ਆ? ਬਾਰੀ ਘੱਟ ਖੁੱਲੀ ਹੋਈ ਸੀ ਤੇ ਬੰਦ ਹੀ ਨਹੀਂ ਹੋਈ ਹੋਈ ਸੀ ਬਾਰੀ। ਵੇਖੀ ਬੈਗ ਬੂਗ ਪਿਆ ਪਿਆ, ਸ਼ੁਕਰ ਹੈ।
ਹੈ। ਵੈਸੇ ਰਹਿ ਗਏ।
ਮੁੱਛਾਂ ਦੇ ਚੱਕਰ 'ਚ ਕਿਤੇ ਬੈਗ 'ਚ ਕਾ ਲੈਂਦੇ। ਸੋ ਆਪਾਂ ਹੋ ਗਏ ਆ ਜੀ ਵਿਹਲੇ। ਆਹ ਚੈੱਕ ਕਰ ਸਕਦੇ ਹੋ ਤੁਸੀਂ ਹੁਣ ਮੁੱਛ ਇੱਧਰ ਦੋ ਬਣ ਜਾਂਦੀਆਂ ਨੇ ਵੈਸੇ, ਪਰ ਉਦਾਂ ਅੱਗੇ ਨਾਲੋਂ ਬੈਟਰ ਹੈ। ਦਮਨ ਦੱਸੂਗਾ।
ਨਹੀਂ, ਸਹੀ ਨੇ ਬਿਲਕੁਲ ਓਕੇ।
ਸਹੀ ਨੇ, ਬਹੁਤ ਵਧੀਆ। ਦੋ ਸੌ ਰੁਪਏ ਦੇ ਵਿੱਚ ਕਰ ਦਿੰਦਾ ਯਾਰ, ਪਰ ਟਾਈਮ ਥੋੜਾ ਜਿਹਾ ਲੱਗਦਾ, time ਟੇਕਿੰਗ ਪ੍ਰੋਸੈਸ ਆ ਇਹ।
ਹਾਂ, time taking process ਹੈ।
ਅਜੇ ਤਾਂ ਫਿਰ ਵੀ ਅਸੀਂ ਡਰਾਇਰ ਨਾਲ ਸੁਕਾ ਲਈਆਂ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਵੈਸੇ ਵੀ ਸੁੱਕਦੀਆਂ ਨਹੀਂ ਹਨਾ।
ਹੂੰ, ਸਹੀ ਗੱਲ ਹੈ।
ਤੇ ਹੁਣ ਆਈ ਜਾਂਦੇ ਨੇ ਸਾਨੂੰ ਘਰੋਂ ਫੋਨ, ਘਰੇ ਚੱਲਦੇ ਆ। ਪਹਿਲਾਂ ਆਪਾਂ Harry ਦੇ ਕੋਲੋਂ ਪੀਸੀ ਚੱਕਦੇ ਆ। Harry ਆ ਗਿਆ ਔਰ ਉਹ ਕਹੀ ਜਾਂਦਾ ਪੀਸੀ ਚੱਕ ਕੇ ਲੈ ਕੇ ਜਾਓ ਆਫਿਸ ਵਾਸਤੇ। ਤੇ ਹੁਣ ਆਪਾਂ ਪਾਉਂਦੇ ਆ ਚਾਲੇ ਵਾਪਸੀ ਨੂੰ। ਚਲੋ ਬਈ ਜਾ ਯਾਰ ਦਮਨ, ਕਲੋਲ ਕਰਤੀ ਆ, ਜੈਕਟ ਭੁਲਾਤੀ, ਵਾਪਸ ਜਾਣਾ ਪੈਣਾ ਹੁਣ।
ਭਲੀ ਗਏ ਬਾਹਰ।
ਹੁਣ ਵਾਪਸ ਚੱਲੇ ਆ ਜੀ, ਜੈਕਟ ਚੱਕ ਕੇ ਲਿਆਉਂਦੇ ਆ, ਜੈਕਟ ਹੀ ਭੁੱਲ ਆਏ। ਫਿਰ ਪਤਾ ਨਹੀਂ ਕਦੋਂ ਆਇਆ ਜਾਊ ਇੱਧਰ। ਇਸ ਤੋਂ ਬੈਟਰ ਹੈ ਕਿ ਪਹਿਲਾਂ ਹੀ ਚੱਕ ਲਿਆਓ। ਨੇੜੇ ਹੀ ਸੀ, ਨੇੜੇ ਹੀ ਯਾਦ ਆ ਗਿਆ, ਜੇ ਕਿਤੇ ਉੱਧਰ ਜਾ ਕੇ ਯਾਦ ਆਉਂਦਾ ਫਿਰ ਤਾਂ ਗਈ ਸੀ ਕਹਾਣੀ।
ਹਾਂ, ਹੋਰ।
ਆ ਵੇਖ ਲਓ ਜੀ, ਘਰ ਵਾਲੇ ਨੂੰ ਜਾਣ ਤੋਂ ਰੋਕਣ ਦੇ ਤਰੀਕੇ। ਲੋਕ ਖੋਲਣਾ ਆਉਂਦਾ ਤੈਨੂੰ ਹੁਣ?
ਨਾ।
ਫਿਰ ਲਾਇਆ ਕਰ ਕੀ, ਕਿੱਥੋਂ ਪੁੱਛ ਕੇ?
ਇਸ ਤਰ੍ਹਾਂ ਕਰਕੇ ਉਹ ਪਿੱਛੇ ਹੋ ਜਾ, ਪਿੱਛੇ।
ਪਿੱਛੇ ਹੋ ਜਾਓ ਪਿੱਛੇ। ਚੱਲ ਹੁਣ ਜਾਣ ਦੇ ਮੈਨੂੰ।
ਲਾ ਦੇ।
ਹੈਂ,
ਆ ਤੇ ਛੱਡ ਕੇ ਆਵਾਂ।
ਛੱਡ ਕੇ ਕਿੱਧਰ?
ਮਾਤਾ ਵੀ ਤੇ ਡਈ ਸਬਜ਼ੀ ਸਾਗ ਤੜਕੇ ਲਾਉਣ।
ਲਓ ਯਾਰ, ਬੰਦਾ ਟਲਿਆ ਨਹੀਂ, ਨਾਲ ਆ ਹੀ ਗਿਆ, ਧੱਕੇ ਨਾਲ ਹੀ ਬਹਿ ਗਈ।
ਯਾਰ ਮੈਨੂੰ ਨੀ ਪਤਾ, ਮੈਨੂੰ ਆਫਿਸ ਉਹ ਰੱਖ ਲਓ ਰਿਸੈਪਸ਼ਨ ਵਾਲੀ ਬੀਬੀ।
ਕੀ ਲੈ, ਸਾਡੇ ਕੋਲ ਆਪਣੇ ਪੈਸੇ ਪੂਰੇ ਕਰਨ ਨੂੰ ਪੈਸੇ ਨਹੀਂ ਹੈਗੇ।
ਮੈਂ ਧਾਰ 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 ਤੇ ਚੱਲੂਗੀ ਨਾ, ਨਾਲੇ ਚਾਹ ਚੂ ਪਿਆ ਦਿਆ ਕਰੋ, ਝਾੜੂ ਪੋਚਾ ਵੀ ਲਾ ਦਿਆ ਕਰੋ।
ਅੱਛਾ ਠੀਕ ਆ, ਚਲੋ ਜੀ ਹੁਣ ਆਪਾਂ ਚੱਲਦੇ ਹਾਂ Harry ਕੋਲ।
ਮੈਂ ਲੱਗਣਾ ਯਾਰ ਕਿਤੇ ਨਾ ਕਿਤੇ ਨਾ ਕਿਤੇ।
Harry ਨੇ Harry ਦਾ ਪੀਸੀ ਹੈ ਜਿਹੜਾ, ਉਹ ਗੱਡੀ 'ਚ ਰੱਖੀਏ ਤੇ ਆਫਿਸ ਲੈ ਕੇ ਆਉਣਾ। ਉਹ ਸਵੇਰ ਦਾ ਕਾਹਲਾ ਪਿਆ, ਉਹ ਸਵੇਰ ਦਾ ਤਾਂ ਨਹੀਂ ਆਇਆ ਹੀ, ਉਹ ਚਾਰ ਵਜੇ ਹੈ, ਪਰ ਹੁਣ ਉਹਦਾ ਮੈਨੂੰ ਉਹਦਾ ਮੈਂ ਸੀਗਾ ਬਾਹਰ, ਉਹਦਾ ਉਹ ਕਹੀ ਜਾਂਦਾ, ਤੁਸੀਂ ਕਹੋ ਗੱਡੀ ਦਿਖਾਈ ਜਾਂਦਾ। ਹਾਂ, ਤੇ ਮੈਂ ਮੁੱਛਾਂ ਸੈੱਟ ਕਰਾਉਣ ਵਗ ਗਿਆ ਤੇ ਹੁਣ ਉਹ ਕਹਿੰਦਾ ਵੀ ਪੀਸੀ ਰੱਖਣਾ ਹੀ ਰੱਖਣਾ ਅੱਜ, ਗਰਾਰੀ ਹੈ। ਚਲੋ ਪੀਸੀ ਰਖਾ ਦਿੰਦੇ ਹਾਂ ਉਹਦਾ ਆਫਿਸ ਦੇ ਵਿੱਚ, ਫਿਰ ਆਪਾਂ ਸ਼ੁਰੂ ਕਰਦੇ ਹਾਂ ਕੱਲ ਪਰਸੋਂ ਤੋਂ ਕੰਮ ਆਫਿਸ ਦਾ ਵੀ।
ਫੇਰ ਚਾਹ ਚੋਰੀ ਵੀ ਜਾਣੀ ਆ।
ਆ ਚੱਲਿਆ ਚਾਏ ਚੂਰੀ ਕੌਣ ਚੱਲਿਆ? ਅਸੀਂ ਕੰਮ ਕਰਦੇ ਫਿਰਦੇ ਆ ਬਾਈ।
ਮੈਨੂੰ ਨੀ ਪਤਾ, ਆਪ ਤੁਸੀਂ ਫਿਰਦੇ ਰਹਿੰਦੇ ਤੇ ਸਾਡੀ ਵਾਰੀ ਤੁਸੀਂ ਜਾਂਦੇ ਨੀ ਜੇ।
ਉਸਤਾਦ, ਅਸੀਂ ਚਾਏ ਚੂਰੀ ਲਈ ਨਹੀਂ, ਅੱਜ ਨਹੀਂ ਚਾਏ ਚੂਰੀ ਚੂਰੀ ਜਾਣਾ ਅਸੀਂ ਅੱਜ ਤਾਂ ਅਸੀਂ।
ਮੈਂ ਟਾਇਰ ਪੰਚਰ ਕਰ ਦੇਣਾ ਗੱਡੀ ਦਾ।
ਉਹ ਯਾਰ ਹੱਦ ਆ ਯਾਰ, ਯਕੀਨ ਹੀ ਨਹੀਂ ਯਾਰ ਇਹਨੂੰ।
ਯਕੀਨ ਨੂੰ ਬੰਦਿਆਂ ਤੇ ਆਣੀ, ਜਦੋਂ ਅਸੀਂ ਵਲੌਗ ਵੇਖਨੇ ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਆਪ ਤੇ ਖਾਣ ਪੀਣ ਡਏ ਸੀ ਤੇ ਅਸੀਂ ਗਰੀਬਣੀਆਂ ਘਰੇ ਹੀ।
ਗਰੀਬਣੀਆਂ, ਤੂੰ ਚਾਰ ਘੰਟੇ ਦੇ ਲਾ ਆਈ ਸਿੰਮੀ ਨਾਲ ਬਾਜ਼ਾਰ
ਤੇ ਯਾਰ ਉਹ ਸ਼ਾਪਿੰਗ ਕਰਨ ਦੀ ਤੁਹਾਨੂੰ ਪਤਾ ਤਾਂ ਹੈਗਾ ਡਾ- ਜਦੋਂ ਇੱਕ ਘੰਟੇ ਦਾ ਕਹਿ ਕੇ ਜਾਈਏ ਤੇ ਚਾਰ ਲੱਗਦੇ ਲੱਗਦੇ ਆ।
ਸ਼ਾਪਿੰਗ, ਫਿਰ ਖਾ ਆਉਣਾ ਸੀ ਕੁਛ,
ਕੁਲਚਾ ਖਾਧਾ ਸੀ,
ਕੁਲਚਾ ਖਾਦਾ ਸੀ।
ਬੰਦ ਖਾਧਾ ਬੰਦ।
ਚੱਲ ਉਹਨਾਂ ਨਾਲ ਮਿਲਾਉਂਦੇ ਤੁਹਾਨੂੰ, Harry ਹੋਰਾਂ ਨਾਲ। ਆਹ ਦੇਖੋ ਜੀ, ਪਛਾਣੋ ਜੀ ਗੱਡੀ ਆ, ਮੁੜਿਆ ਜੀ ਗੱਡੀ ਜੀ, ਮਸਾਂ ਮੁੜਿਆ ਇਹ ਧਾਰਮਿਕ ਯਾਤਰਾ ਤੋਂ।
ਅਸੀਂ ਕਹਿੰਦਾ ਚਲੋ ਹੈ। ਇਹ ਇਹ ਤੁਸੀਂ ਇਹ ਦੇਖੋ ਵੀ ਗੱਡੀ ਕਿੰਨੇ ਘੁੰਮ ਕੇ ਆਈ ਆ ਗਿਆ ਸਾਰਾ।
ਆ ਗਿਆ? ਨਹੀਂ ਆ ਗਿਆ ਤੂੰ ਵਾਪਸ? ਸਤਿ ਸ੍ਰੀ ਅਕਾਲ ਬੁਲਾ ਫਿਰ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿੱਥੇ ਕਿੱਥੇ ਜਾ ਆਇਆ?
ਤੇ ਦੁਬਾਰੇ ਵਲੌਗ ਦੇ ਵਿੱਚ ਐਂਟਰੀ ਹੋ ਚੁੱਕੀ ਹੈ। ਹੈ ਕਿਆ ਲਗਾ ਹਮ ਨਹੀਂ ਮੁੜेंगे, ਵਾਪਸ ਨਹੀਂ ਲੌਟेंगे, ਆ ਗਏ ਅਸੀਂ।
ਕਿੱਥੇ ਕਿੱਥੇ ਜਾ ਆਇਆ? ਕਿੱਥੇ ਕਿੱਥੇ ਜਾ ਆਇਆ?
ਅਸੀਂ ਜਾਏ ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ ਤੇ ਝੂਲਣੇ ਮਹਿਲ, ਤੇ ਇੱਕ ਵੀਰੇ ਉਹ ਸੀ ਉੱਥੇ ਨੋਚ ਪੁਆਇੰਟ, ਹਾਂ, ਜਿੱਥੇ ਦੋਨੇ ਦਰਿਆ ਇਕੱਠੇ ਹੁੰਦੇ ਨੇ।
ਹਾਂ, ਪਾਕਿਸਤਾਨ ਦਾ ਬਾਰਡਰ ਤੱਕ ਜਾ ਆਇਆ।
ਤੇ ਨਾ ਨਾ ਉਹ ਉਧਰ ਨਹੀਂ ਗਏ ਸੀ, ਉਹ ਬਿਆਸ ਵਾਲੇ ਪਾਣੀ ਤੱਕ ਹੀ ਗਏ ਸੀ, ਪਾਕਿਸਤਾਨ ਨੂੰ ਪਾਣੀ
ਹਾਂ ਹਾਂ
ਉਧਰ ਨਹੀਂ ਗਏ ਬੀਬੀ
ਕਹਿੰਦੇ ਜਿੱਥੇ।
ਹਾਂ,
ਭਾਗੋ, ਮਾਤਾ ਭਾਗੋ ਨਹੀਂ ਗਏ?
ਨਾ, ਉਧਰ ਨਹੀਂ ਗਏ ਭਾਬੀ।
ਆਹ ਆਪਣੇ ਘਰਾਂ ਦੇ ਲਾਗੇ ਹੀ।
ਉਧਰ ਆਇਆ ਸੀਗਾ ਚੱਕਰ, ਉਹ ਲੇਟ ਹੋ ਰਹੇ ਸੀ, ਇੱਕ ਤਾਂ ਹਨੇਰਾ ਹੋ ਰਿਹਾ ਸੀ ਜ਼ਿਆਦੇ, ਤੇ ਫਿਰ ਮੈਂ ਕਿਹਾ ਚੱਲ ਜਿੱਥੇ ਤੇ ਮੇਨ ਮੇਨ ਪਹਿਲਾਂ ਉਹ ਘੁੰਮ ਲਓ, ਬਾਅਦ ਚ।
ਤੇ ਬੀੜ ਬਾਬਾ ਬੁੱਢਾ ਸਾਹਿਬ ਤੇ ਕਿਉਂ ਨੇ?
ਕਿਹਾ ਸੀ ਮੈਂ ਤਾਂ, ਫਿਰ ਉਹ ਡੈਡੀ ਹੁਣ ਕਹਿੰਦੇ ਉਹ ਦੇਖਣਾ ਨੋਚ ਪੁਆਇੰਟ।
ਆਹ ਵਿਚਾਰੀ ਜਿੰਦਾਬਾਦ।
ਨੋਜ ਪੁਆਇੰਟ ਠੀਕ ਨਹੀਂ, ਪਰ ਤੁਹਾਡਾ ਜਾਣਾ
ਛੋਟੀ ਐਨ, ਛੋਟੀ ਐਨ ਤੇ ਗਿਆ ਹੋਇਆ ਸੀ।
ਹੋਰ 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 ਛੋਟੀ ਐ ਤੇ ਛੋਟੀ ਹੈ ਬਸ, ਵੱਡੀ ਕਰ ਦਾਂਗੇ ਟਾਈਮ ਨਾਲ ਹੁਣ।
ਸਾਰੇ ਕਪਲ ਜਾਂਦੇ ਸਪੈਸ਼ਲ ਉੱਥੇ, ਲੋਕੀ ਵੀਡੀਓ
ਵੱਡੀ ਕਰ ਦਾਂਗੇ ਬਾਅਦ।
ਹਾਂ, ਨਾ ਚੱਲਾਂਗੇ ਆਪਾਂ ਹੁਣ, ਦੇਖਦੇ ਦੁਬਾਰੇ ਮੰਮੀ ਨੇ ਜਦੋਂ ਚੱਲ ਜਾਣਾ ਫਿਰ ਉਦੋਂ ਜਾ ਆਵਾਂਗੇ।
ਬਣਾਉਂਦੇ, ਮੱਥਾ ਟੇਕਣ। ਠੀਕ ਹੈ।
ਲਓ ਵੀ ਮੁੜਿਆ ਮੁੰਡਾ ਆਉਂਦਿਆਂ ਸਾਰ ਇਹਨੂੰ ਉਦੋਂ ਦਾ ਮੈਨੂੰ ਜਾ ਕੇ ਫੋਨ ਵੀ ਨਹੀਂ ਕੀਤਾ ਸਤਾਰ ਨੇ, ਤੇ ਹੁਣ ਆਉਂਦੇ ਸਰ ਵੀਰੇ ਪੀਸੀ ਰੱਖ ਲਈਏ, ਵੀਰੇ ਪੀਸੀ ਰੱਖ ਲਈਏ, ਵੀਰੇ ਹੁਣੇ ਪੀਸੀ ਰੱਖ ਲਈਏ, ਵੀਰੇ ਹੁਣੇ ਪੀਸੀ ਰੱਖ ਲਈਏ।
ਤੇ ਫੋਨ ਕੀ ਕਰਦੇ
ਇਹ ਘੈਂਟ ਆਫਿਸ।
ਆਫਿਸ ਹੋਰ ਦਸ ਤਰੀਕ ਹੋ ਗਈ ਅੱਜ।
ਵੀਰੇ ਮੈਂ ਆਪਣਾ ਸਮਾਨ ਮੈਂ ਆਪਣਾ ਸਮਾਨ ਰੱਖ ਚੁੱਕਿਆ।
ਰੱਖ ਲੈ
ਮੈਂ ਕੁਰਸੀਆਂ ਤੱਕ ਤੇ ਮੇਰੀ ਰੇਂਜ ਉਹ ਸੀਗੀ ਜ਼ਿੰਮੇਵਾਰੀ, ਉਹ ਮੈਂ ਨਿਭਾਤੀ।
ਜ਼ਿੰਮੇਵਾਰੀ ਹੋ ਗਈ।
ਸਫਾਈ ਸਫੂਈ ਤੇ ਵੀ ਰਹਿ ਗਈ ਬਸ, ਹੋਰ ਕੁਝ ਨਹੀਂ।
ਹੁਣ ਕੀ ਰਹਿ ਗਿਆ?
ਹੁਣ ਤੇਰਾ ਪੀਸੀ ਰੱਖਣਾ ਰਹਿ ਗਿਆ ਬਸ, ਇੱਕ ਫਲੈਕਸ ਰਹਿ ਗਈ।
ਠੀਕ ਰੱਖਣਾ ਰਹਿ ਗਿਆ ਬਸ।
ਫਲੈਕਸ ਵਾਲਿਆਂ ਨੇ ਬਹੁਤ ਦੁਖੀ ਕੀਤਾ, ਚਾਰ ਚਾਰ ਪੰਜ ਪੰਜ ਗੇੜੇ ਮਾਰ ਲਏ ਮੈਂ।
ਐਵੇਂ ਬਹਾਨਾ ਜਿਹਾ ਮਾਰਿਆ ਆਫਿਸ ਦਾ, ਚੰਗਾ ਬਣਾਇਆ ਦੋਵਾਂ ਜਣਿਆਂ ਨੇ।
ਲੈ ਇਹ ਯਕੀਨ ਨਹੀਂ ਹੈਗਾ ਇਹਨੇ, ਤੁਹਾਨੂੰ ਯਕੀਨ
ਨਾ ਅੱਜ ਦਿਖਾਵਾਂ ਭਾਬੀ ਆਫਿਸ, ਚਲੋ।
ਮੈਨੂੰ ਆਫਿਸ ਦਾ ਤੇ ਪਤਾ ਬਣਾਇਆ, ਪਰ ਬਹਿਣਾ ਤੁਸੀਂ ਦੋਵਾਂ ਭਰਾਵਾਂ ਨੇ ਨਹੀਂ ਹੈ।
ਨਹੀਂ।
ਤੇ ਇੰਨਾ ਯਕੀਨ, ਇੰਨਾ ਯਕੀਨ ਹੈ,
ਨਾ ਉਹ ਰੱਖਿਆ ਮੁੰਡਾ ਆਪਾਂ, ਉਹ ਉਹ ਬੈਠਾ ਕਰੂ।
ਆਹੋ, ਤੇ ਆਪ ਥੋੜੀ ਬਹਿਣਾ ਹੈ, ਲੋਕਾਂ ਸੇ ਛੱਡ ਛੱਡ।
ਇੰਨਾ ਯਕੀਨ ਹੈ ਮੇਰਾ।
ਵੀਰਾ ਤਾਂ ਦੋ ਵਜੇ ਤੱਕ ਆਇਆ ਕਰੂਗਾ, ਕੰਮ ਕੁਮ ਨਿਬੇੜ ਕੇ ਵੀਰੇ ਨੇ ਫਿਰ ਉਦੋਂ ਬਾਅਦ ਆਇਆ ਕਰਨਾ।
ਮੈਂ ਜਿਹੜਾ ਦੋ ਵਜੇ ਰੋਟੀ ਖਾਣੀ ਸੀ ਆਉਂਦਾ ਘਰ,
ਹਾਂ,
ਹੁਣ ਨਹੀਂ ਨਹੀਂ ਨਾ, ਉਹ ਵੀ ਟਿਫਨ ਬਣਾ ਕੇ ਲਿਆਇਆ ਕਰੋ ਵੀਰੇ, ਸਹੀ ਟਾਈਮ ਤੇ ਛੇ ਵਜੇ ਘਰੇ।
ਉਹ ਰੋਟੀ ਖਾਣ ਆਇਆ ਕਰੂੰਗਾ ਮੈਂ ਘਰੇ ਬਸ। ਉਸ ਤੋਂ ਬਾਅਦ ਫਿਰ ਉਹ ਵੀ ਟਿਫਨ ਦੇਖ ਲੈ, ਕਹਿੰਦਾ ਘਰੇ ਜਾਣ ਹੀ ਨਹੀਂ ਦਿਆ ਕਰਨਾ।
ਮੈਂ ਆਪਣਾ ਮੈਂ ਦੇ ਜਾ ਕਰੂੰ, ਹੋਰ ਕੀ, ਆ ਜਾ ਕਰਨਾ ਨਾਲ
ਹੋਰ
ਪੱਤਾ ਲੈ ਕੇ ਆਇਆ ਕਰੇਂਗੀ ਤੂੰ, ਤੂੰ ਪੱਤਾ
ਲੈ ਜਾ।
ਛੇ ਹੈ ਭਾਬੀ, ਭਾਬੀ ਛੇ ਵਜੇ, ਛੇ ਵਜੇ ਘਰੇ ਹੋਇਆ ਕਰੂ ਵੀਰੇ, ਟਿਫਨ ਨਾਲ ਬੰਨ ਕੇ ਤੋਰ ਦਿਆ ਕਰੋ।
ਲੈ ਕੇ ਆਇਆ ਕਰੇਂਗੀ, ਪੱਤਾ ਲੈ ਕੇ ਆਇਆ ਕਰੇਂਗੀ।
ਇੱਕ ਟਾਈਮਿੰਗ ਰੱਖਣੀ ਨਹੀਂ ਮੰਡੀ ਇਕੱਠੇ ਕਰਕੇ ਬਾਰਾਂ ਵਜੇ ਤੱਕ ਬੈਠ ਰਿਹਾ ਕਰਨਾ।
ਲੈ ਚੱਕ
ਟਾਈਮ ਰੱਖਣਾ, ਮੈਂ ਸਾਢੇ ਪੰਜ ਆਫਿਸ ਬੰਦ ਕਰਾ ਦਿਆ ਕਰਨਾ।
ਬਸ ਓਕੇ ਆ, ਇੱਧਰ ਤਾਂ ਲੱਗ ਗਿਆ, ਇੱਧਰ ਤਾਂ ਲੱਗ ਗਿਆ ਰੂਲ।
ਵੇਖਿਆ, ਬਣ ਗਏ, ਬਣ ਗਏ ਨਾ ਰੂਲ, ਬਣ ਗਏ ਨਾ ਰੂਲ।
ਸਤਿ ਸ਼੍ਰੀ ਅਕਾਲ ਮਾਮਾ ਜੀ, ਕਿਵੇਂ ਹੋ?
ਤੂੰ ਤਾਂ ਬੈਨ ਬੈਨ ਕਰਾਤਾ ਪਹਿਲਾਂ ਹੀ ਮੈਨੂੰ।
ਉਧਰ ਭਾਬੀ ਰੋਟੀਆਂ ਲਾਉਂਦੀ ਸੀ, ਇੱਧਰ ਨੂੰ ਦਾਲ ਧਰਨ ਦੀ ਤਿਆਰੀ ਚ ਸੀ, ਮੈਂ ਵਿੱਚ ਵਿਚਾਲੇ ਆ ਗਏ ਭਾਬੀ। ਮੈਂ ਕਿਹਾ ਭਾਬੀ ਵੀ ਯਾਰ ਚੱਲਦੇ ਆ, ਭਾਬੀ ਕਹਿੰਦੀ ਚਲੋ।
ਲਓ ਵੀ ਮਿੱਤਰੋ, ਹੁਣ ਹੋ ਗਏ ਸਾਰੇ ਜਣੇ ਤਿਆਰ। ਹੁਣ ਆਪਾਂ ਨਾਲੇ ਇਹਨਾਂ ਨੂੰ ਆਫਿਸ ਦਿਖਾ ਦਿੰਨੇ ਆ ਤੇ ਨਾਲੇ ਚਾਈ ਚੂਰੀ ਬੈਠ ਜਾਂਗੇ, ਚੱਲ ਮਾੜਾ ਮੋਟਾ ਖਵਾ ਦਾਂਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਫਿਸ ਤੇ ਆਫਿਸ 'ਚ ਗਾਹਕ ਆ ਚੁੱਕੇ ਨੇ, ਪਹਿਲੇ ਗਾਹਕ ਆ ਚੁੱਕੇ ਨੇ। ਸ਼ਕਲਾਂ ਨਹੀਂ ਦਿਖਾਉਂਦਾ ਮੈਂ, ਗਾਹਕਾਂ ਦੀਆਂ ਸ਼ਕਲਾਂ ਨਹੀਂ ਦਿਖਾਉਂਦਾ ਬਸ।
ਸ਼ਕਲ ਦਿਖਾਉਣੇ ਕਾਕਾ ਸ਼ਕਲ
ਅੱਜ ਰੌਣਕ ਲੱਗ ਚੁੱਕੀ ਹੈ, ਰੌਣਕ ਲੱਗ ਚੁੱਕੀ ਹੈ।
ਮੈਂ ਇੱਧਰ ਕਰ ਲੋ
ਉਹ ਨੀਲਾ ਜਿਹਾ ਕਿਉਂ ਆਈ ਜਾਂਦਾ ਤੂੰ?
ਹੈ, ਨੀਲੇ ਹੀ ਆਪਾਂ ਨੀਲਾ ਨੀਲਾ ਨੀਲੇ ਹੀ।
ਨੀਲਾ ਜਿਹਾ ਕਿਵੇਂ ਆਈ ਜਾਂਦਾ? ਮਿੰਟੂ ਵੀਰਾ ਵੀ ਆ ਚੁੱਕਿਆ ਹੈ। ਵੀਰੇ, ਕਿਵੇਂ ਲੱਗਿਆ ਆਫਿਸ?
ਹੈਲੋ, ਅਸੀਂ ਆਫਿਸ
ਠੀਕ ਹੈ, ਕੰਮ ਚਲਾਊ, ਵਧੀਆ।
ਸਾਰੇ ਇੱਧਰ ਆ ਗਏ, ਮੈਂ ਵੀਰਾ ਭਾਬੀ ਦੋਨੇ ਭਾ।
ਅਰਦਾਸ ਵੀਰੇ ਤੋਂ ਕਰਾ ਲਿਓ, ਫਿਰ ਚੱਲੂਗੀ ਵਧੀਆ।
ਹਾਂ,
ਆਪਦੀ ਤਾਂ ਵੀਰੇ ਨੇ ਕਿੱਥੇ ਨਹੀਂ ਵੀਰੇ, ਠੀਕ ਹੈ, ਗਿਆਰਾਂ ਸੌ ਰੁਪਇਆ ਲੈਣਾ ਮੈਂ। ਆਉਂਦੇ ਗੋਡਿਆਂ ਦਾ ਇੰਸ਼ੋਰੈਂਸ ਕਰਾਉਣਾ।
ਗੋਡੇ ਕੱਲਿਆਂ ਦਾ ਨਹੀਂ ਹੁੰਦਾ ਜੀ।
ਨਹੀਂ, ਅਸੀਂ ਇਕੱਲੇ ਗੋਡਿਆਂ
ਓਏ ਰੀਬਨ ਵੀਰੇ ਤੋਂ ਕਟਾਉਣਾ ਜਗਾ ਆਪਾਂ।
ਹਾਂ ਹਾਂ, ਲੈ ਵੀਰੇ ਦੀ ਘਟਾਵਾਂਗੇ। ਪਹਿਲਾਂ ਦੱਸ ਦੋ ਕਈ ਵਾਰੀ ਮੈਂ ਇੱਧਰ ਉੱਧਰ ਜਾਵਾਂ ਵੀਰਾ ਮੀਟਿੰਗ ਸਾਹਮਣੇ ਵਾਲੇ ਨਹੀਂ ਬੁਲਾਇਆ
ਹਾਂ, ਚੀਫ ਗੈਸਟ ਤੇ ਅਪਾਇੰਟਮੈਂਟ ਲੈਣੀ ਪੈਣੀ ਪਹਿਲਾਂ।
ਪਕੌੜੇ ਪਕੌੜੇ ਵੀ ਬਣਾ ਲਿਓ ਸਾਡੇ ਆਂਦੇ,
ਹੈ।
ਹੂੰ
ਸਮੋਸੇ ਲੈ ਆਇਓ, ਨਾਲ ਹੀ ਵੀ ਆ ਜਾਂਗੇ। ਜਿਹੜੇ ਉਹ ਲੰਗਰ ਤੇ ਲੈ।
ਨਹੀਂ ਹਟੀ ਫਿਰ ਤੂੰ ਲੈ ਹੀ ਆਈ ਚਾਈ ਚੂਰੀ ਹੈ ਸਾਰਿਆਂ ਨੂੰ।
ਹਾਂ ਹਾਂ ਯਾ।
ਨਹੀਂ ਟਲਿਆ ਫਿਰ ਤੂੰ।
ਨਾ ਜੀ, ਐ ਤਾਂ ਕਿਵੇਂ ਟਲ ਜੀ ਆਪਾਂ, ਆਉਣਾ ਤਾਂ ਪੈਣੀ ਸੀ ਫਿਰ ਚਾਹੀ ਚੂਰੀ। ਐਂਟਰੀ ਇੱਕ ਜ਼ਰੂਰੀ ਆ, ਹਿੱਸਾ ਵੀ ਨਹੀਂ ਪਾਉਣਾ, ਹਿੱਸਾ ਨਹੀਂ ਪਾਉਣਾ ਆਪਾਂ ਇਹਦੇ ਨਾਲ।
ਦੋ ਦੋ ਜਾਂ ਤਿੰਨ ਦਿਨ ਤੋਂ ਵੱਧ ਇਹ ਰਹਿ ਨਹੀਂ ਸਕਦਾ ਚਾਈ ਚੂਰੀ ਤੋਂ ਬਿਨਾਂ।
ਹੋਰ ਮੈਂ ਤਾਂ ਉੱਥੇ ਵੀ ਨਹੀਂ ਗਿਆ ਵੀਰੇ, ਘੁੱਟਣ ਮਹਿਸੂਸ ਹੋ ਰਹੀ ਸੀ, ਮੈਂ ਗਿਆ ਨਹੀਂ ਬਾਹਰ ਖਾਣ।
ਨਹੀਂ, ਨਹੀਂ ਟਿਕਦੇ, ਨਹੀਂ ਟਿਕਦੇ।
ਮੈਂ ਵੀ ਗਈ ਨਾ ਉੱਥੇ, ਮੰਮੀ ਪਾਪਾ ਇਕੱਲੇ।
ਸੈਂਡਵਿਚ ਮੰਗਵਾ ਲਏ, ਕਿਸੇ ਨੂੰ ਪਤਾ ਲੱਗਿਆ, ਕਿਸੇ ਨੂੰ ਪਤਾ ਲੱਗਿਆ, ਉਹਦਾ ਇੱਥੋਂ ਪਤਾ ਲੱਗ ਗਿਆ ਵੀ ਡੱਬੀਆਂ
ਕਿਸੇ ਨੂੰ ਪਤਾ ਨਹੀਂ ਲੱਗਿਆ, ਕਿਸੇ ਨੂੰ ਪਤਾ ਲੱਗਿਆ ਬਸ। ਆਹ ਆ ਗਏ ਜੀ ਸੈਂਡਵਿਚ, ਆਹ ਆ ਗਏ ਸੈਂਡਵਿਚ। ਲਓ ਵੀ ਇਹ ਨਹੀਂ ਹਟਦੇ, ਹੁਣ ਤੰਦੂਰੀ ਹਟ ਆ ਗਏ।
ਮਨਚੂਰੀਅਨ
ਹਲੋ।
ਇਹਨਾਂ ਦਾ ਮੇਰੇ ਭਾਬੀ ਉਹਨਾਂ ਦਾ ਵਧੀਆ ਕਲਾਸਿਕ ਕਲਾਸਿਕ ਵਾਲਾ ਹਾਂ।
ਟਿਕ ਜਾ ਓਏ, ਹੁਣ ਤੰਦੂਰੀ ਹਟ ਆ ਗਿਆ ਤੂੰ।
ਹਾਂ ਬਸ ਕਰੀਏ ਕੀ ਹੁਣ, ਸਾਨੂੰ ਸੰਘਾੜਾ ਲਵਾਈਏ, ਸੂਈ ਮੂਈ ਖਾਂਦੇ ਆ ਵੀਰੇ।
ਆਪਾਂ ਸੰਘਾੜਾ ਲਵਾਈਏ।
ਹੈ ਕੀ ਉਹ ਕੀ ਹੁੰਦੀ ਆ?
ਹਟਦੇ ਨਹੀਂ
ਹੈਂ,
ਐਵੇਂ ਕੋਈ ਚੂਹੀ ਚਾਹੀ ਭੁੰਨ ਕੇ ਦੇ ਦੇਣਾ,
ਫੂਡ ਬਲੌਗਰ ਬਣਨਾ ਪੈਣਾ ਆਪਾਂ ਨੂੰ Harry,
ਚੂਹੀ ਭੁੰਨ ਕੇ ਦਿੰਦੇ ਆ।
ਹੁਣ ਦਿਖਾਈਏ ਕੀ ਵਲੌਗ ਦੇ ਵਿੱਚ, ਸਾਰਾ ਦਿਨ ਕਰੀਏ ਕੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ।
ਫੂਡ ਫੂਡ ਬਲੌਗਰ ਬਣਦੇ ਆ ਆਪਾਂ।
ਖਾਣ ਪੀਣ ਹੀ ਰਹਿ ਗਿਆ
ਹੋਰ ਹੋਰ
ਤਾਂ ਤੇ ਮੈਂ ਕਿਹਾ।
ਲਓ ਵੀ ਖਾ ਪੀ ਕੇ
ਨਿਕਲ ਚੁੱਕੇ ਆ ਘਰ ਨੂੰ।
ਹੁਣ ਰੋਟੀ ਖਾਣ ਜੋਗੇ ਹੋ ਗਏ ਹੁਣ ਆਪਾਂ, ਹਨਾ।
ਹਾਂ, ਹੁਣ ਦੋ ਦੋ ਰੋਟੀਆਂ ਖਾਦੇ ਜਾਣਗੀਆਂ।
ਹੁਣ ਅਸੀਂ ਨਿਕਲ ਚੁੱਕੇ ਆ ਸੈਰ ਤੇ, ਪਚਾ ਚੁੱਕੇ, ਫਿਰ ਚੱਲਾਂਗੇ ਘਰ ਨੂੰ।
ਅੱਜ ਫੋਨ ਨਹੀਂ ਕਰਿਆ ਕਿਸੇ ਦਾ ਫੋਨ ਨਹੀਂ ਆਇਆ ਹੈਗਾ।
ਹਾਂ,
ਕਿਉਂਕਿ ਘਰ ਵਾਲੀਆਂ ਨਾਲ ਹੀ ਘਰ ਵਾਲੇ ਨਾਲ ਹੀ ਨੇ।
ਹਾਂ, ਅੱਜ ਸਾਨੂੰ ਕਿਸੇ ਕਿਸੇ ਘਰ ਵਾਲੀ ਦਾ ਫੋਨ ਨਹੀਂ ਆਇਆ, ਕੋਈ ਘਰ ਵਾਲੀਆਂ ਨਾਲ ਨੇ ਸਾਡੇ। ਲਓ ਵੀ ਕਰੋ ਚੈੱਕ, ਧੁੰਦ ਪੈਣੀ ਸ਼ੁਰੂ ਹੋ ਗਈ ਆ ਹੁਣ, ਵਧੀਆ ਘਰਾਂ ਨੂੰ ਬਾਅਦ ਉਹ ਘਰ। ਸੋ ਹੁਣ ਆਪਾਂ ਕਰਤਾ ਜੋੜੀਆਂ ਨੂੰ ਬਾਏ ਬਾਏ, ਹੁਣ ਚੱਲੇ ਆ ਘਰ ਨੂੰ। ਤੇ ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ। ਉਮੀਦ ਕਰਦਾ ਤੁਸੀਂ ਸਾਡਾ ਵਲੌਗ ਇੰਜੋਏ ਕੀਤਾ ਹੋਊਗਾ। ਜੇ ਇੰਜੋਏ ਕੀਤਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਕੱਲ ਨੂੰ ਹੈਗਾ ਤੁਹਾਡੇ ਲਈ ਇੱਕ ਬਹੁਤ ਵੱਡਾ ਕੀ ਕਹਿੰਦੇ ਨੇ ਸਰਪ੍ਰਾਈਜ਼
ਕਿੰਨਾ ਤੇ?
ਇਹਨਾਂ ਵਾਸਤੇ। ਕੱਲ ਨੂੰ ਹੈਗਾ ਇਹਨਾਂ ਵਾਸਤੇ ਬਹੁਤ ਵੱਡਾ ਸਰਪ੍ਰਾਈਜ਼, ਕਿਉਂਕਿ ਕੱਲ ਨੂੰ ਫੇਰ ਅਸੀਂ ਜੋੜੀਆਂ ਜੋੜੀਆਂ ਇਕੱਠੇ ਹੋਵਾਂਗੇ। ਤੇ ਬਾਕੀ ਜੁੜੇ ਰਹੋ ਵਲੌਗਾਂ ਦੇ ਨਾਲ, ਪਿਆਰ ਦਿੰਦੇ ਰਹੋ ਤੇ ਕੱਲ ਦੇ ਵਲੌਗ ਦੇ ਵਿੱਚ ਬਹੁਤ ਐਂਟਰਟੇਨ ਕਰਾਂਗੇ ਤੁਹਾਨੂੰ। ਤੇ ਬਸ ਅੱਜ ਦੇ ਵਲੌਗ ਵਿੱਚ ਇੰਨਾ ਹੀ, ਬਾਏ ਬਾਏ।